ਨਮਸਕਾਰ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ YouTube channel ਦੀ ਕਲਾਸ Haryana Punjab SSC Academy ਵਿੱਚ। ਤਾਂ ਸਭ ਤੋਂ ਪਹਿਲਾਂ ਜਿਹੜੇ ਬੱਚਿਆਂ ਨੇ ਸਾਡਾ ਚੈਨਲ Subscribe ਨਹੀਂ ਕੀਤਾ, Subscribe ਕਰੋ ਤਾਂ ਕਿ ਕਿਸੇ ਵੀ ਕਲਾਸ ਤੋਂ ਆਪਾਂ ਅਧੂਰੇ ਨਾ ਰਹਿ ਸਕੀਏ। ਆਪਦੀਆਂ ਨਿਰੰਤਰ ਕਲਾਸਾਂ ਲਗਾ ਕੇ ਪੜ੍ਹਾਈ ਨੂੰ ਨਾਲ ਦੀ ਨਾਲ ਜਾਰੀ ਰੱਖੀਏ ਤੇ ਆਉਣ ਵਾਲੇ ਪੰਜਾਬ ਪੁਲਿਸ ਦੇ ਪੇਪਰ ਵਿੱਚ ਆਪਦੇ ਚੰਗੇ ਅੰਕ ਲੈ ਕੇ ਆਪਦੇ ਘਰਦਿਆਂ ਦਾ ਨਾਮ ਉੱਚਾ ਤੇ ਆਪਣਾ ਨਾਮ ਉੱਚਾ ਕਰੀਏ। ਤਾਂ ਮੈਂ Narpal Sir, ਤੁਹਾਡਾ ਪੰਜਾਬੀ ਅਧਿਆਪਕ, ਅੱਜ ਤੁਹਾਡੇ ਸਾਹਮਣੇ ਸਾਡੀ ਤੀਜੀ ਕਲਾਸ ਪੰਜਾਬੀ ਵਿਆਕਰਣ ਦੀ ਲੈ ਕੇ ਆ ਰਿਹਾ, ਜਿਸ ਦਾ ਸਾਡਾ ਅੱਜ ਦਾ ਮੁੱਖ ਵਿਸ਼ਾ ਹੋਵੇਗਾ ਨਾਂਵ। ਨਾਂਵ ਤੁਸੀਂ ਬਥੇਰੀ ਵਾਰੀ ਪੜ੍ਹਿਆ ਹੋਣਾ, ਪਰ ਜਿਹੜਾ ਅੱਜ ਪੜ੍ਹੋਗੇ, ਅੱਜ ਸਿੱਖੋਗੇ, ਉਹ ਕੁਛ ਅਲੱਗ ਹੀ ਨਵੇਂ ਤਰੀਕੇ ਦਾ ਸਿੱਖੋਗੇ। ਪੜ੍ਹਦੇ ਹਾਂ ਆਪਾਂ ਬਥੇਰੀਆਂ ਕਿਤਾਬਾਂ ਤੋਂ, ਬੁੱਕਾਂ ਤੋਂ ਪੜ੍ਹਦੇ ਹਾਂ, ਪਰ ਇੱਕ ਪੜ੍ਹਾਉਣ ਦਾ ਤਰੀਕਾ, ਇੱਕ ਇੰਟਰਸਟਿਡ ਸਟੋਰੀ ਬਣਾ ਕੇ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਹ ਗੱਲ ਹੀ ਵੱਖਰੀ ਹੁੰਦੀ ਹੈ। ਤਾਂ ਨਾਂਵ ਜਦੋਂ ਵੀ ਆਪਾਂ ਪੰਜਾਬੀ 'ਚ ਪੜ੍ਹਿਆ ਤਾਂ ਨਾਂਵ ਸੀ ਜਿਹੜਾ ਸਾਡਾ ਉਹ ਪਹਿਲਾ ਟੌਪਿਕ ਹੁੰਦਾ ਸੀਗਾ। ਨਾਂਵ ਹੁੰਦਾ ਕੀ ਹੈ, ਇਹ ਕਦੋਂ ਸਟਾਰਟ ਹੁੰਦਾ, ਕਿੱਥੋਂ ਹੁੰਦਾ? ਜੇ ਆਪਾਂ ਬੇਸਿਕ ਜਿਹੀ ਨੌਲੇਜ ਲੈ ਕੇ ਚੱਲੀਏ ਤਾਂ ਨਾਂਵ, ਇਹਦੇ ਨਾਮ ਤੋਂ ਹੀ ਜੱਜ ਕਰੋ ਵੀ ਨਾਮ ਕਿਸੇ ਚੀਜ਼ ਦਾ ਨਾਮ ਹੋਣਾ, ਹਨਾ, ਕਿਸੇ ਵਿਅਕਤੀ ਦਾ ਵੀ ਹੋ ਸਕਦਾ ਹੈ, ਵਸਤੂ ਦਾ ਵੀ ਹੋ ਸਕਦਾ ਹੈ, ਸਥਾਨ ਦਾ ਵੀ ਹੋ ਸਕਦਾ ਹੈ, ਜਾਂ ਕੋਈ ਵੀ ਇਸ ਸੰਸਾਰ 'ਚ ਜਿੰਨੇ ਵੀ ਆਏ ਨੇ, ਜਿਨ੍ਹਾਂ ਨੇ ਜਨਮ ਲਿੱਤਾ ਹੈ, ਜਿਹੜੀਆਂ ਵੀ ਨਿਰਜੀਵ ਜਾਂ ਸੰਜੀਵ ਵਸਤੂਆਂ ਨੇ, ਕੋਈ ਸ਼ਹਿਰ ਹੋਊਗਾ ਜਾਂ ਕੁਛ ਹੋਊਗਾ, ਹਰੇਕ ਕੀ ਹੈ, ਨਾਮ ਹੈ। ਕਿਸੇ ਦੀ ਪਛਾਣ ਹੋਣਾ, ਪਹਿਚਾਣ ਕਿਸ ਤੋਂ ਕਰ ਸਕਦੇ ਹਾਂ ਆਪਾਂ? ਉਸ ਦੇ ਨਾਮ ਤੋਂ ਕਰ ਸਕਦੇ ਹਾਂ। ਕਿਸੇ ਚੀਜ਼ ਦੀ ਪਹਿਚਾਣ ਨੂੰ, ਨਾਮ ਨੂੰ ਆਪਾਂ ਨਾਮ ਕਿਹਾ ਜਾਂਦਾ ਹੈ। ਕਿਸੇ ਵਸਤੂ, ਸਥਾਨ, ਵਿਅਕਤੀ ਆਦਿ, ਵਸਤੂ, ਸਥਾਨ, ਵਿਅਕਤੀ ਆਦਿ ਦੇ ਨਾਮ ਨੂੰ ਆਪਾਂ ਨਾਮ ਕਿਹਾ ਜਾਊਗਾ। ਆਪਾਂ ਨੇ ਕੋਈ ਵੀ ਕੰਮ ਕਰਾਉਣਾ ਕਿਸੇ ਤੋਂ, ਕੋਈ ਚੀਜ਼ ਲੈਣੀ ਹੈ, ਦੇਖੋ ਆਪਾਂ ਐਂ ਤਾਂ ਕਹਿ ਨਹੀਂ ਸਕਦੇ, ਆਪਾਂ ਨੂੰ ਉਸ ਚੀਜ਼ ਦਾ ਪਤਾ ਹੋਊਗਾ ਵੀ ਆਪਾਂ ਨੇ ਉਸ ਤੋਂ ਪੈਨ ਲੈਣਾ ਹੈ, ਸ਼ੋਪਨਰ ਲੈਣਾ ਹੈ, ਜਾਂ ਫਿਰ ਕਿਤਾਬ ਲੈਣੀ ਹੈ, ਜਾਂ ਖਾਣ ਲਈ ਕੇਲੇ, ਸੇਬ ਜੋ ਵੀ ਲੈਣਾ ਆਪਾਂ ਨੇ, ਉਹ ਆਪਾਂ ਨੂੰ ਪਤਾ ਹੋਊਗਾ। ਤਾਂ ਉਹ ਚੀਜ਼ ਦਾ ਜਿਹੜਾ ਨਾਮ ਹੈ ਆਪਾਂ ਉਹਦੇ ਸਾਹਮਣੇ ਪੇਸ਼ ਕਰ ਦਾਂਗੇ, ਅਗਲਾ ਸਮਝ ਜੂਗਾ ਵੀ ਉਹ ਚੀਜ਼ ਹੈ ਜਿਹੜੀ ਸਾਡੇ ਤੋਂ ਮੰਗ ਰਿਹਾ, ਉਹ ਚੀਜ਼ ਇਹ ਲੈਣਾ ਚਾਹੁੰਦਾ। ਤਾਂ ਦੇਖਦੇ ਆ ਵੀ ਕਿਸੇ ਵਸਤੂ, ਸਥਾਨ, ਚੀਜ਼, ਵਿਅਕਤੀ ਆਦਿ ਦੇ ਨਾਮ ਨੂੰ ਨਾਮ ਕਿਹਾ ਜਾਂਦਾ ਹੈ। ਨਾਮ ਕਿਸੇ ਦਾ ਵੀ ਹੋ ਸਕਦਾ ਹੈ, ਨਾਮ ਤੁਹਾਡਾ ਵੀ ਹੋਊਗਾ, ਨਾਮ ਮੇਰਾ ਵੀ ਹੋਊਗਾ, ਹਰੇਕ ਦੀ ਅੱਡ ਅੱਡ ਪਹਿਚਾਣ ਹੈ। ਜੇ ਐ ਨਾਮ ਨਾ ਹੋਏ ਫਿਰ ਦੁਨੀਆ ਤਾਂ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਆਪਸ 'ਚ ਟੱਕਰਾਂ ਮਾਰ ਮਾਰ ਕੇ ਮਰ ਜਾਣਗੇ ਵੀ ਕਿਹਨੂੰ ਬੁਲਾ ਰਹੇ ਨੇ, ਕਿਹਨੂੰ ਨਾ ਬੁਲਾ ਰਹੇ ਨੇ। ਤਾਂ ਆਪਾਂ ਨੂੰ ਪਤਾ ਵੀ ਫਲਾਣੇ ਬੰਦੇ ਨੂੰ ਬੁਲਾਉਣਾ ਹੈ, ਤਾਂ ਜਦੋਂ ਆਪਾਂ ਉਸ ਦਾ ਨਾਮ ਲਵਾਂਗੇ ਵੀ ਮਨਪ੍ਰੀਤ ਤੂੰ ਆ ਜਾ, ਤਾਂ ਉਦੋਂ ਮਨਪ੍ਰੀਤ ਹੀ ਆਊਗਾ, ਨਾ ਕਿ ਸੁਨੀਤਾ ਉੱਠ ਕੇ ਆ ਜਾਊਗੀ, ਕਿਉਂਕਿ ਉਹਨੂੰ ਪਤਾ ਵੀ ਮਨਪ੍ਰੀਤ ਹੈ ਜਿਹੜਾ ਉਹ ਮੇਰਾ ਨਾਮ ਹੈ। ਤਾਂ ਇਸ ਤਰੀਕੇ ਨਾਲ ਕਿਸੇ ਵੀ ਚੀਜ਼ ਦੇ ਨਾਮ ਨੂੰ ਆਪਾਂ ਨਾਮ ਕਹਿੰਦੇ ਹਾਂ। ਨਾਮ ਕਿਸੇ ਵਸਤੂ, ਸਥਾਨ ਆਦਿ ਦੇ ਨਾਮ ਨੂੰ ਨਾਂਵ ਕਹਿੰਦੇ ਆ। ਹੁਣ ਨਾਂਵ ਦੇ ਕਿੰਨੇ ਰੂਪ ਨੇ, ਕਿੰਨੇ ਭਾਗ ਨੇ, ਅੱਜ ਆਪਾਂ ਉਹ ਪੜ੍ਹਨ ਜਾ ਰਹੇ ਹਾਂ ਵੀ ਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ ਜਾਂ ਕਿੰਨੇ ਰੂਪ ਨੇ। ਤਾਂ ਅੱਜ ਆਪਾਂ ਪੜ੍ਹਾਂਗੇ ਨਾਂਵ ਦੀਆਂ ਕਿਸਮਾਂ। ਨਾਂਵ ਮੁੱਖ ਤੌਰ ਤੇ ਆਪਾਂ ਪੰਜ ਪ੍ਰਕਾਰ ਦਾ ਪੜ੍ਹਿਆ, ਤਾਂ ਇਹ ਪੰਜ ਪ੍ਰਕਾਰ ਦਾ ਹੀ ਹੋਊਗਾ। ਨਾਂਵ ਦੀਆਂ ਕਿਸਮਾਂ ਨੇ ਜਿਹੜੀਆਂ ਉਹ ਪੰਜ ਨੇ, ਉਹ ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਆਪਣੇ ਕੋਲ ਹੈ ਆਮ ਨਾਮ। ਨਾਲ ਨਾਲ ਬੱਚੇ ਆਪਣੀ ਆਪਣੀ ਕਾਪੀ ਤੇ ਸਾਰਿਆਂ ਨੇ ਨੋਟਸ ਨੇ ਜਿਹੜੇ ਉਹ ਤਿਆਰ ਕਰਨੇ ਨੇ, ਤਾਂ ਕਿ ਆਪਾਂ ਨੂੰ ਬਾਅਦ 'ਚ ਕੋਈ ਵੀ ਦੁੱਖ ਤਕਲੀਫ ਪਰੇਸ਼ਾਨੀ ਨਾ ਆਵੇ। ਦੂਜਾ ਆ ਗਿਆ ਆਪਣੇ ਕੋਲ ਖਾਸ ਨਾਮ, ਤੀਜਾ ਆ ਗਿਆ ਵਸਤੂਵਾਚਕ ਨਾਮ, ਤੇ ਚੌਥਾ ਆ ਗਿਆ ਸਾਡੇ ਕੋਲ ਇਕੱਠਵਾਚਕ ਨਾਮ, ਤੇ ਲਾਸਟ ਆਪਣੇ ਕੋਲ ਆ ਗਿਆ ਜਿਹੜਾ ਪੰਜਵਾਂ ਰਹਿ ਗਿਆ ਭਾਵਵਾਚਕ ਨਾਮ। ਹੁਣ ਆਪਣੇ ਕੋਲ ਪੰਜ ਨਾਮ ਨੇ ਜਿਹੜੇ ਉਹਨਾਂ ਦੇ ਸਾਹਮਣੇ ਆ ਗਏ ਨੇ, ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਦੁੱਖ ਤਕਲੀਫ ਨਹੀਂ ਹੋਊਗੀ। ਆਪਾਂ ਇੱਕ ਡਾਇਗਰਾਮ ਬਣਾਇਆ, ਵਿੱਚ ਨਾਮ ਲੈ ਲਿਆ, ਉਹਦੇ ਆਲੇ ਦੁਆਲੇ ਉਹਦੇ ਛੋਟੇ ਛੋਟੇ ਨੇ ਜਿਹੜੇ ਉਹਦੇ ਭਾਗ ਨੇ, ਉਹਨਾਂ ਨੂੰ ਉਹਨਾਂ ਦੇ ਆਲੇ ਦੁਆਲੇ ਆਪਾਂ ਨੇ ਰੱਖਿਆ, ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਨਾਮ ਹੈ ਜਿਹੜਾ ਉਹ ਪੰਜ ਪ੍ਰਕਾਰ ਦਾ ਹੁੰਦਾ ਹੈ। ਪੰਜ ਪ੍ਰਕਾਰ ਨਾਲ ਕਿਸੇ ਦੇ ਨਾਮ ਨੂੰ ਆਪਾਂ ਜੱਜ ਕਰ ਸਕਦੇ ਹਾਂ। ਤਾਂ ਉਹ ਪੰਜਾਂ ਦੇ ਨਾਮ ਆਪਣੇ ਸਾਹਮਣੇ ਲਿਖੇ ਪਏ ਨੇ, ਆਪਣੀ ਆਪਣੀ ਨੋਟਬੁੱਕ ਤੇ ਤੁਸੀਂ ਲਿਖ ਲੈਣਾ। ਜੇ ਕਿਸੇ ਬੱਚੇ ਨੂੰ ਪੁੱਛਣਾ ਤਾਂ ਉਹ ਕਮੈਂਟ ਦੇ ਵਿੱਚ ਲਿਖ ਸਕਦਾ, ਜੋ ਵੀ ਪਤਾ ਕਰਨਾ। ਤਾਂ ਪਹਿਲੇ ਆਪਣੇ ਕੋਲ ਪਹਿਲੀ ਕਿਸਮ ਹੈ ਇਹਦੀ ਆਮ ਨਾਮ। ਆਮ ਨਾਮ, ਆਮ ਨਾਮ ਹੁੰਦਾ ਕੀ ਹੈ? ਆਮ ਨਾਮ ਕਿਸੇ ਆਮ ਵਸਤੂ, ਆਮ ਸਥਾਨ, ਆਮ ਵਿਅਕਤੀ ਦੀ ਜਗ੍ਹਾ ਤੇ ਵਰਤਿਆ ਜਾਂਦਾ ਜਿਹੜਾ, ਉਹ ਉਸ ਨੂੰ ਆਮ ਨਾਮ ਕਹਿ ਸਕਦੇ ਹਾਂ। ਵਰਤ ਕਦੋਂ ਸਕਦੇ ਹਾਂ? ਜਦੋਂ ਆਪਾਂ ਕਿਸੇ ਨੂੰ ਜਾਣਦੇ ਨਾ ਹੋਈਏ। ਜਦੋਂ ਕਿਸੇ ਨੂੰ ਜਾਣਦੇ ਨਾ ਹੋਈਏ ਤੇ ਉੱਥੇ ਆਪਾਂ ਨੇ ਉਸ ਨੂੰ ਬੁਲਾਉਣਾ ਹੈ, ਉੱਥੇ ਆਪਾਂ ਉਸ ਦਾ ਆਮ ਨਾਮ ਦੀ ਵਰਤੋਂ ਹੈ ਜਿਹੜੀ ਉਹ ਕਰਦੇ ਹਾਂ। ਹੁਣ ਸਪੋਜ਼ ਕਰੋ ਆਪਾਂ ਜਾ ਰਹੇ ਹਾਂ ਕਿਸੇ ਸ਼ਹਿਰ ਵਿੱਚ, ਇੱਕ ਮੁੰਡਾ ਤੁਰਿਆ ਜਾਂਦਾ ਹੈ, ਆਪਾਂ ਨੂੰ ਉਹਦਾ ਨਾਮ ਨਹੀਂ ਪਤਾ ਹੈਗਾ, ਆਪਾਂ ਉਹਨੂੰ ਕੀ ਕਹਾਂਗੇ? ਓਏ ਮੁੰਡਿਆ, ਜਾਂ ਫਿਰ ਕੁੜੀ ਜਾਊਗੀ, ਨੀ ਕੁੜੀਏ, ਠੀਕ ਹੈ। ਜਿਹੜਾ ਉਹ ਮੁੰਡਾ ਕੁੜੀ ਆਪਾਂ ਵਰਤ ਰਹੇ ਹਾਂ ਉਹ ਕੀ ਹੈ? ਉਹ ਆਮ ਨਾਮ ਹੈ। ਮੁੰਡਾ ਕੋਈ ਵੀ ਹੋ ਸਕਦਾ ਹੈ, ਕੁੜੀ ਕੋਈ ਵੀ ਹੋ ਸਕਦੀ ਹੈ, ਉਹ ਕਿਸੇ ਦੀ ਪਰਸਨਲ ਨਹੀਂ ਹੈਗਾ। ਜੇ ਆਪਾਂ ਕਹਿੰਦੇ ਵੀ ਹਰਮਨ ਸਿੰਘ, ਤਾਂ ਉਹ ਦੇਖਦਾ ਵੀ ਜਿਹੜਾ ਹਰਮਨ ਹੋਊਗਾ ਉਹਨਾਂ ਦੇ ਵਿੱਚ ਉਹੀ ਬੋਲੂਗਾ। ਤਾਂ ਕਿਸੇ ਆਮ ਨਾਮ ਹੈ ਜਿਹੜਾ ਉਹ ਕਿਸੇ ਨੂੰ ਵੀ ਅਣਜਾਣ ਬੰਦੇ ਨੂੰ ਵੀ ਬੁਲਾਉਂਦੇ ਹਾਂ ਆਪਾਂ, ਜਾਂ ਕੋਈ ਆਮ ਹੁੰਦਾ ਮੁੰਡਾ ਕੁੜੀ, ਉਹ ਕੀ ਸਾਰੇ ਨੇ ਜਿਹੜੇ ਆਮ ਨਾਮ ਦੇ ਵਿੱਚ ਆ ਜਾਂਦੇ ਨੇ। ਪੇਪਰ ਵਾਲਾ ਪੁੱਛ ਲਏ ਵੀ ਆਮ ਨਾਮ ਕੀ ਹੈ, ਉੱਥੇ ਆਪਾਂ ਨੂੰ ਦਿੱਤੇ ਹੋਣਗੇ ਚਾਰ ਆਪਸ਼ਨ, ਮੁੰਡਾ ਕੁੜੀ ਇੱਕ 'ਚ ਦੇ ਰੱਖਿਆ, ਸਰਜੀਤ ਹਰਜੀਤ ਇੱਕ 'ਚ ਦੇ ਰੱਖਿਆ, ਪਟਿਆਲਾ ਚੰਡੀਗੜ੍ਹ ਇੱਕ 'ਚ ਦੇ ਰੱਖਿਆ, ਪਿਆਰ ਨਫ਼ਰਤ ਇੱਕ ਆਪਸ਼ਨ 'ਚ ਦੇ ਰੱਖਿਆ। ਤਾਂ ਆਪਣੇ ਕੋਲ ਚਾਰ ਆਪਸ਼ਨ ਨੇ, ਤਾਂ ਆਪਾਂ ਦੇਖਾਂਗੇ ਵੀ ਜਿਹੜੇ ਆਪਸ਼ਨ 'ਚ ਮੁੰਡਾ ਕੁੜੀ ਲਿਖਿਆ ਹੋਊਗਾ ਉਹ ਕੀ ਹੈ? ਆਮ ਨਾਮ ਹੈ। ਇਹ ਕਿਸੇ ਦਾ ਵੀ ਹੋ ਸਕਦਾ ਹੈ। ਇੰਨੇ ਮੁੰਡੇ ਜਾਂਦੇ ਨੇ, ਇੰਨੀ ਕੁੜੀਆਂ ਜਾਂਦੇ ਨੇ, ਕਿਉਂਕਿ ਹਰੇਕ ਨੂੰ ਇਹ ਮੁੰਡਾ ਕਵਾਂਗੇ, ਇੱਕ ਪ੍ਰਜਾਤੀ ਹੋ ਗਈ ਇਹ ਇੱਕ, ਹਰੇਕ ਨੂੰ ਮੁੰਡਾ ਕਵਾਂਗੇ, ਹਰੇਕ ਨੂੰ ਕੁੜੀ ਨੂੰ ਕੁੜੀ ਕਵਾਂਗੇ, ਤਾਂ ਉਹ ਕੀ ਹੈ ਸਾਡੇ ਕੋਲ ਆਮ ਨਾਮ ਹੈ ਜਿਹੜਾ ਸਾਹਮਣੇ ਆ ਜਾਊਗਾ। ਉਹ ਤੋਂ ਬਾਅਦ ਆਪਣੇ ਕੋਲ ਆ ਗਿਆ ਸੈਕਿੰਡ ਹੈ ਜਿਹੜਾ ਉਹ ਖਾਸ ਨਾਮ।
ਖਾਸ ਨਾਮ ਕੀ ਹੁੰਦਾ? ਜਦੋਂ ਕਿਸੇ ਦਾ ਕੋਈ ਪਰਸਨਲ ਹੋਊਗਾ, ਖਾਸ ਹੋਊਗਾ, ਜਿਸ ਚੀਜ਼ ਤੋਂ ਉਹਦੀ ਪਹਿਚਾਣ ਹੋਊਗੀ, ਉਸ ਨੂੰ ਆਪਾਂ ਖਾਸ ਨਾਮ ਹੈ ਜਿਹੜਾ ਉਹ ਕਹਾਂਗੇ। ਖਾਸ ਨਾਮ ਕਿਸੇ ਦਾ ਵੀ ਹੋ ਸਕਦਾ। ਹੁਣ ਜੇ ਆਪਾਂ ਕਿਸੇ ਨੂੰ ਮੁੰਡਾ ਕਿਹਾ ਤਾਂ ਮੁੰਡੇ ਦੇ ਨਾਲ ਜਗ੍ਹਾ ਉਹਦਾ ਹਰਮਨ ਵੀ ਨਾਮ ਹੋਊਗਾ। ਆਪਾਂ ਸ਼ਹਿਰ ਕਹਿ ਦਿੰਦੇ ਆ ਵੀ ਸ਼ਹਿਰ 'ਚ ਗਏ ਹਾਂ, ਤਾਂ ਸ਼ਹਿਰ ਆਊਗਾ ਜਿਹੜਾ ਉਹ ਆਮ ਨਾਮ 'ਚ ਆਊਗਾ। ਤਾਂ ਖਾਸ ਕਿਵੇਂ ਹੋਊਗਾ? ਜਦ ਉਸ ਸ਼ਹਿਰ ਦਾ ਨਾਮ ਦਿੱਤਾ ਜਾਊਗਾ। ਜੇ ਆਪਾਂ ਕਹੀਏ ਵੀ ਮੈਂ ਕੱਲ ਸ਼ਹਿਰ ਗਿਆ, ਆਪਣੇ ਕੋਲ ਇੱਕ ਵਾਕ ਹੈ, ਮੈਂ ਕੱਲ ਸ਼ਹਿਰ ਗਿਆ, ਇੱਕ ਵਾਕ ਆ ਗਿਆ ਆਪਣੇ ਕੋਲ, ਮੈਂ ਕੱਲ ਸ਼ਹਿਰ ਗਿਆ, ਤਾਂ ਇਹਨੂੰ ਆਪਾਂ ਕੀ ਕਵਾਂਗੇ ਵੀ ਕਿਹੜਾ ਵਾਕ ਹੈ ਇਹ? ਪੇਪਰ ਵਾਲੇ ਨੇ ਪੁੱਛ ਲਿਆ ਆਪਾਂ ਨੂੰ, ਇੱਕ ਪੂਰਾ ਵਾਕ ਬਣਾ ਕੇ ਇਹਨੇ ਪਾਇਆ ਵੀ ਮੈਂ ਕੱਲ ਸ਼ਹਿਰ ਗਿਆ, ਇਹ ਕਿਹੜਾ ਵਾਕ ਹੈ? ਤਾਂ ਆਪਾਂ ਕੀ ਕਵਾਂਗੇ, ਕਿਹੜਾ ਨਾਮ ਹੈ, ਕਿਹੜਾ ਵਾਕ ਹੈ? ਤਾਂ ਉੱਥੇ ਆਪਾਂ ਇਹ ਕਵਾਂਗੇ ਵੀ ਇਹ ਤਾਂ ਆਮ ਨਾਮ ਹੈ, ਵੀ ਮੈਂ ਸ਼ਹਿਰ ਗਿਆ। ਉਹਨੇ ਐਂ ਤਾਂ ਨਹੀਂ ਦੱਸਿਆ ਵੀ ਕਿਹੜੇ ਸ਼ਹਿਰ ਗਿਆ। ਜੇ ਇੱਥੇ ਸ਼ਹਿਰ ਦੀ ਜਗ੍ਹਾ ਹੁੰਦਾ ਮੈਂ ਕੱਲ ਪਟਿਆਲੇ ਗਿਆ, ਤਾਂ ਸਮਝੋ ਕੋਈ ਖਾਸ ਜਗ੍ਹਾ ਹੈ ਕਿਸੇ ਦਾ ਪੱਕਾ। ਹਰੇਕ ਸ਼ਹਿਰ ਨੂੰ ਤਾਂ ਆਪਾਂ ਪਟਿਆਲਾ ਵੀ ਨਹੀਂ ਕਹਿ ਸਕਦੇ, ਹਰੇਕ ਦੇ ਆਪਣੇ ਆਪਣੇ ਅੱਡ ਅੱਡ ਨਾਮ ਹੋਣਗੇ। ਤਾਂ ਜਦੋਂ ਕਿਸੇ ਦਾ ਪਰਸਨਲ ਖਾਸ ਨਾਮ ਹੋਊਗਾ, ਉਸ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਕਿਵੇਂ ਖਾਸ ਕਿਹੜੇ? Patiala, Chandigarh, Jalandhar, Bharat, America, Canada, Harjeet, Harman, Bhagat Singh, Mahatma Gandhi ji, Shri Guru Nanak Dev ji, ਇਹ ਸਾਰੇ ਨੇ ਜਿਹੜੇ ਉਹ ਖਾਸ ਨਾਮ ਆ ਗਏ। ਨੋਟ ਕਰ ਲਓ, ਭਗਤ ਸਿੰਘ, ਮਹਾਤਮਾ ਗਾਂਧੀ, ਜਾਂ ਆਪਾਂ ਕੋਈ ਸ਼ਹਿਰ ਜਿਵੇਂ ਚੰਡੀਗੜ੍ਹ ਆਦਿ। ਜਦੋਂ ਕਿਸੇ ਦੀ ਪਹਿਚਾਣ ਆਪਾਂ ਨੂੰ ਸਪੈਸ਼ਲੀ ਕਿਸੇ ਨਾਮ ਤੋਂ ਹੈ, ਤਾਂ ਉਸ ਨੂੰ ਆਪਾਂ ਖਾਸ ਨਾਮ ਹੈ ਜਿਹੜਾ ਉਹ ਕਿਹਾ ਜਾਊਗਾ, ਕਿਉਂਕਿ ਆਪਾਂ ਨੂੰ ਪਤਾ ਭਗਤ ਸਿੰਘ ਕਿਸੇ ਖਾਸ ਬੰਦੇ ਦਾ ਨਾਮ ਹੈ ਜਿਹਨੂੰ ਸਾਰੀ ਦੁਨੀਆ ਜਾਣਦੀ ਹੈ, ਕਿਸੇ ਖਾਸ ਬੰਦੇ ਦਾ ਨਾਮ ਹੈ। ਦੇਖੋ, ਆਮ ਨੂੰ ਤਾਂ ਆਪਾਂ ਕੋਈ ਨਹੀਂ ਕਹਿ ਸਕਦੇ। ਜੇ ਕੋਈ ਨੋਰਮਲ ਦੀ ਗੱਲ ਕਰਾਂਗੇ ਤਾਂ ਫਿਰ ਉਹ ਆਮ ਚ ਆ ਜਾਊਗਾ। ਜਦੋਂ ਕੋਈ ਖਾਸ ਹੈ, ਕਿਸੇ ਵਾਸਤੇ ਖਾਸ ਹੈ, ਕਿਸੇ ਨੇ ਕੁਛ ਕੀਤਾ, ਲੋਕਾਂ ਦੇ ਦਿਲਾਂ 'ਚ ਵਸਿਆ ਕੋਈ ਕੰਮ, ਲੋਕਾਂ ਨੂੰ ਪਹਿਚਾਣ ਹੈ ਉਹਦੀ, ਤਾਂ ਆਪਾਂ ਉਸ ਨੂੰ ਖਾਸ ਨਾਮ ਹੈ ਜਿਹੜਾ ਉਹ ਕਿਹਾ ਜਾ ਸਕਦਾ। ਤਾਂ ਆਪਾਂ ਨੂੰ ਦੋ ਪਤਾ ਲੱਗ ਗਏ, ਦੋ ਟੌਪਿਕ ਕਲੀਅਰ ਹੋ ਗਏ, ਆਮ ਨਾਮ ਕਲੀਅਰ ਹੋ ਗਿਆ, ਖਾਸ ਨਾਮ ਕਲੀਅਰ ਹੋ ਗਿਆ। ਹੁਣ ਤੀਜਾ ਸਾਡੇ ਕੋਲ ਆ ਗਿਆ ਵਸਤੂਵਾਚਕ ਨਾਮ। ਵਸਤੂਵਾਚਕ, ਵਸਤੂ ਅੰਦਾਜ਼ਾ ਲਾਓ, ਆਪਾਂ ਨੂੰ ਨਾਮ ਦਿੱਤਾ ਇਹਨਾਂ ਨੇ ਵਸਤੂ। ਵਸਤੂ ਕਿਸੇ ਚੀਜ਼, ਸਮਾਨ ਆਦਿ ਦੇ ਨਾਮ ਨੂੰ ਵਸਤੂਵਾਚਕ ਕਿਹਾ ਜਾਂਦਾ। ਵੀ ਜਿਹੜੀਆਂ ਚੀਜ਼ਾਂ ਅਸੀਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ ਜਾਂ ਫਿਰ ਗਿਣ ਸਕਦੇ ਹਾਂ, ਜਿਹੜੀਆਂ ਚੀਜ਼ਾਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ, ਉਹਨਾਂ ਨੂੰ ਵਸਤੂਵਾਚਕ ਨਾਮ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਕੀ ਹੋ ਸਕਦਾ ਹੈ ਤੋਲਣ ਮਿਣਨ ਵਾਲਾ? ਜਿਨ੍ਹਾਂ ਨੂੰ ਆਪਾਂ ਕੀ, ਜਿਵੇਂ ਦੁੱਧ, ਦਹੀਂ, ਸੋਨਾ, ਲੋਹਾ, ਇਹ ਸਾਰੇ ਕੀ ਨੇ? ਵਸਤੂਵਾਚਕ ਨੇ। ਜਿਨ੍ਹਾਂ ਚੀਜ਼ਾਂ ਨੂੰ, ਇੱਕ ਵਾਰੀ ਫੇਰ ਤੋਂ ਸੁਣ ਲਓ, ਜਿਨ੍ਹਾਂ ਨੂੰ ਅਸੀਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ, ਠੀਕ ਹੈ, ਜਿਨ੍ਹਾਂ ਦਾ ਵੇਟ ਕਰ ਸਕਦੇ ਹਾਂ, ਭਾਵ ਆਪਾਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ, ਉਹਨਾਂ ਨੂੰ ਵਸਤੂਵਾਚਕ ਕਿਹਾ ਜਾਂਦਾ ਹੈ। ਪੇਪਰ ਵਾਲੇ ਪੁੱਛਦੇ ਹੁੰਦੇ ਨੇ ਆਪਸ਼ਨ, ਮੈਂ ਵੀ ਪੇਪਰ ਦਿੱਤੇ ਸੀ, ਉਹ 'ਚ ਦਿੱਤਾ ਹੋਇਆ ਸੋਨਾ, ਲੋਹਾ, ਦੁੱਧ ਕਿਸ ਪ੍ਰਕਾਰ ਦੇ ਨਾਮ ਨੇ? ਉਹਨਾਂ ਨੇ ਪੇਪਰ 'ਚ ਦਿੱਤਾ ਸੋਨਾ, ਲੋਹਾ, ਦੁੱਧ ਕਿਸ ਪ੍ਰਕਾਰ ਦੇ ਨਾਮ ਨੇ। ਤਾਂ ਫਿਰ ਆਪਾਂ ਦੇਖਾਂਗੇ ਵੀ ਸੋਨਾ, ਲੋਹਾ, ਦੁੱਧ ਕਿਸ ਪ੍ਰਕਾਰ ਦੇ ਨੇ, ਤਾਂ ਆਪਾਂ ਨੂੰ ਦਿਮਾਗ 'ਚ ਆ ਜਾਊਗਾ ਵੀ ਇਹ ਕੋਈ ਵਸਤੂਆਂ ਦੇ ਨਾਮ ਨੇ ਜਿਨ੍ਹਾਂ ਨੂੰ ਅਸੀਂ ਤੋਲ ਸਕਦੇ ਹਾਂ ਜਾਂ ਤਾਂ ਕਿਲੋਆਂ ਦੇ ਹਿਸਾਬ ਨਾਲ ਜਾਂ ਫਿਰ ਮਿਣ ਸਕਦੇ ਹਾਂ ਵੀ 1 ਲੀਟਰ ਦੁੱਧ ਦੇ ਦਿਓ, 2 ਲੀਟਰ ਦੁੱਧ ਦੇ ਦਿਓ, ਹਨਾ, ਮਿਣ ਸਕਦੇ ਹਾਂ। ਜਾਂ ਫਿਰ ਕਹਿ ਸਕਦੇ ਹਾਂ ਵੀ ਇਹ ਲੋਹਾ ਜਿਹੜਾ ਹਨਾ ਵੀ 2 ਕਿਲੋ ਹੋ ਗਿਆ, 3 ਕਿਲੋ ਹੋ ਗਿਆ। ਤਾਂ ਜਿਹਨੂੰ ਤੋਲ ਜਾਂ ਮਿਣ ਸਕਦੇ ਹਾਂ ਉਹ ਵਸਤੂਵਾਚਕ ਨਾਮ ਹੈ ਜਿਹੜਾ ਉਹ ਸਾਡੇ ਸਾਹਮਣੇ ਪਤਾ ਲੱਗ ਜੂਗਾ, ਕਿਸੇ ਬਿਨਾਂ ਦੁੱਖ ਤਕਲੀਫ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਤੋਲ ਤੇ ਮਿਣ ਸਕਦੇ ਹਾਂ। ਉਹ ਤੋਂ ਬਾਅਦ ਚੌਥਾ ਸਾਡੇ ਕੋਲ ਸੀਗਾ ਇਕੱਠਵਾਚਕ। ਇਕੱਠ ਮਤਲਬ ਭੀੜ ਵਾਲਾ। ਜਦੋਂ ਆਪਾਂ ਕਹਿੰਦੇ ਹਾਂ ਵੀ ਉੱਥੇ ਤਾਂ ਬਹੁਤ ਭੀੜ ਸੀ, ਉੱਥੇ ਤਾਂ ਬਹੁਤ ਇਕੱਠ ਸੀ, ਤਾਂ ਉਸ ਨੂੰ ਆਪਾਂ ਕਵਾਂਗੇ ਇਕੱਠਵਾਚਕ। ਇੱਕ ਤੋਂ ਜ਼ਿਆਦਾ, ਜਦੋਂ ਆਪਾਂ ਦੀ ਗਿਣਤੀ ਹੋਵੇ ਸਾਹਮਣੇ ਇੱਕ ਤੋਂ ਜ਼ਿਆਦਾ ਬਹੁਤ ਹੋਵੇ, ਤਾਂ ਉਹ ਉਸ ਦੀ ਜਗ੍ਹਾ ਤੇ ਵਰਤਿਆ ਜਾਣ ਵਾਲਾ ਸ਼ਬਦ ਹੋਊਗਾ ਜਿਹੜਾ ਉਹ ਇਕੱਠਵਾਚਕ ਨਾਮ ਹੋਊਗਾ। ਜਿਵੇਂ ਸਪੋਜ਼ ਕਰੋ ਆਪਾਂ ਕਲਾਸ 'ਚ ਬੈਠੇ ਹਾਂ, 40 ਜਣੇ ਬੈਠੇ ਹਾਂ, 50 ਜਣੇ ਬੈਠੇ ਹਾਂ, ਤਾਂ ਆਪਾਂ ਇਕੱਲੇ ਇਕੱਲੇ ਨੂੰ ਥੋੜ੍ਹੀ ਕਵਾਂਗੇ ਵੀ ਉਹ ਬੈਠਿਆ ਤੀਜਾ, ਚੌਥਾ, ਪੰਜਵਾਂ ਨਾ, ਉਹ ਨਹੀਂ ਕਵਾਂਗੇ। ਆਪਾਂ ਕੀ ਕਵਾਂਗੇ? ਇਹ ਇੱਕ ਜਮਾਤ ਹੈ। ਜਿਹੜਾ ਜਮਾਤ ਸ਼ਬਦ ਆ ਗਿਆ, ਜਮਾਤ ਜਾਂ ਕਲਾਸ ਸ਼ਬਦ ਲਾ ਲਓ, ਜਿਹੜਾ ਇਹ ਆ ਗਿਆ, ਇਹ ਇਕੱਠਵਾਚਕ ਹੈ। ਇੱਕ ਤੋਂ ਵੱਧ ਜਮਾਤ, ਕਲਾਸ, ਫੌਜ, ਭੇਡਾਂ ਦਾ ਇੱਜੜ ਜਾਂ ਝੁੰਡ ਕਹਿ ਸਕਦੇ ਹਾਂ ਆਪਾਂ, ਹਨਾ, ਜਾਂ ਇੱਕ ਪੰਚਾਇਤ, ਜਿਹੜੀਆਂ ਇੱਕ ਤੋਂ ਵੱਧ ਬੰਦੇ ਹੋਣਗੇ ਜਿਹ 'ਚ, ਭੀੜ ਵਾਲੀ ਜਗ੍ਹਾ ਕਹਿ ਸਕਦੇ ਹਾਂ ਆਪਾਂ ਜਿਹਨੂੰ, ਹਨਾ। ਜਿਵੇਂ ਤੁਹਾਨੂੰ ਦੱਸਿਆ ਜਮਾਤ, ਫੌਜ, ਠੀਕ ਹੈ, ਪੁਲਿਸ ਦੀ ਇੱਕ ਟੁਕੜੀ ਜਾਂ ਪੰਚਾਇਤ, ਜਿਹੜੇ ਉਹ ਸ਼ਬਦ ਨੇ ਉਹ ਆਪਣੇ ਕੋਲ ਇਕੱਠਵਾਚਕ ਨੇ। ਤਾਂ ਇਹਨਾਂ ਦੀਆਂ ਵੀ ਉਦਾਹਰਨਾਂ ਆਪਾਂ ਲਿਖ ਸਕਦੇ ਹਾਂ, ਕਲਾਸ, ਫੌਜ, ਭੇਡਾਂ ਦਾ ਗਰੁੱਪ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਪੰਚਾਇਤ। ਇਹ ਸਾਰੇ ਸ਼ਬਦ ਨੇ ਜਿਹੜੇ ਇਕੱਠਵਾਚਕ ਦੀ ਪਹਿਚਾਣ ਹੈ। ਇਹਨਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇੱਕ ਤੋਂ ਜ਼ਿਆਦਾ ਜਿਸ ਦੇ ਵਿੱਚ ਆ ਰਹੇ ਨੇ ਉਹ ਇਕੱਠਵਾਚਕ ਹੋਊਗਾ। ਤੇ ਲਾਸਟ ਆਪਣੇ ਕੋਲ ਨਾਮ ਦੀ ਕਿਸਮ ਰਹਿ ਗਈ ਭਾਵਵਾਚਕ। ਭਾਵਵਾਚਕ ਨਾਮ ਹੁੰਦਾ ਕੀ ਹੈ? ਜਿਹੜੇ ਨਾਮ ਨੂੰ ਆਪਾਂ ਨਾ ਤਾਂ ਕਦੇ ਦੇਖਿਆ, ਨਾ ਕਦੇ ਹੱਥ ਲਾਇਆ ਉਹਨੂੰ, ਉਹਨੂੰ ਕੀਤਾ ਕੀ ਹੈ, ਸਿਰਫ ਮਹਿਸੂਸ ਕੀਤਾ ਹੈ। ਜਿਹੜੇ ਨਾਮ ਨੂੰ ਨਾ ਤਾਂ ਅਸੀਂ ਕਦੇ ਦੇਖ ਸਕੇ ਹਾਂ, ਨਾ ਉਹਨੂੰ ਛੂਹ ਸਕੇ ਹਾਂ, ਉਹ ਨਾਮ ਹੋਊਗਾ ਜਿਹੜਾ ਉਹ ਭਾਵਵਾਚਕ ਹੈ। ਹੁਣ ਇਹ ਦੇਖੋ ਵੀ ਇਹੋ ਜਿਹਾ ਕਿਹੜਾ ਨਾਮ ਹੋਊਗਾ ਵੀ ਨਾ ਤਾਂ ਆਪਾਂ ਨੇ ਅੱਜ ਤੱਕ ਉਹ ਦੇਖਿਆ ਹੈਗਾ, ਕੋਈ ਵਿਅਕਤੀ ਦੇਖਿਆ, ਕੁਰਸੀ ਦੇਖੀ, ਮੇਜ਼ ਦੇਖਿਆ, ਪੱਖਾ ਦੇਖਿਆ ਆਪਾਂ ਨੇ, ਉਹਨਾਂ ਦੇ ਤਾਂ ਨਾਮ ਦੇਖੇ ਵੀ ਉਹ ਦੇਖੇ ਵੀ ਲਏ ਅਸੀਂ ਤੇ ਉਹਨਾਂ ਨੂੰ ਹੱਥ ਵੀ ਲਾ ਲਿਆ, ਪਰ ਇਹ ਇਹੋ ਜਿਹਾ ਕਿਹੜਾ ਨਾਮ ਆ ਗਿਆ ਸਾਡੇ ਮੂਹਰੇ ਜਿਨ੍ਹਾਂ ਨੂੰ ਆਪਾਂ ਕਦੇ ਦੇਖਿਆ ਹੀ ਨਹੀਂ ਹੈਗਾ। ਤਾਂ ਕਿਹੜੇ ਨਾਮ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਮਹਿਸੂਸ ਸ਼ਬਦ ਤਾਂ ਸੁਣਿਆ ਹੋਣਾ ਵੀ ਅਨੁਭਵ ਕਰ ਸਕਦੇ ਹਾਂ ਜਿਨ੍ਹਾਂ ਦਾ ਅਸੀਂ, ਜਿਨ੍ਹਾਂ ਨੂੰ ਆਪਾਂ ਨੂੰ ਬਸ ਮਹਿਸੂਸ ਹੁੰਦਾ, ਅਨੁਭਵ ਹੁੰਦਾ ਵੀ ਹਾਂ ਹੈਗੇ ਆ, ਹੈ ਨਾ, ਉਹ ਕਿਹੜੇ ਨੇ? ਹੁਣ ਆਪਾਂ ਕਹਿ ਦਈਏ ਬਰਫੀ, ਬਥੇਰੇ ਬੱਚੇ ਨੇ ਜਿਹੜੇ ਉਲਝ ਜਾਂਦੇ ਨੇ, ਤੁਹਾਨੂੰ ਮੈਂ ਦੱਸਦਾ ਬਰਫੀ ਸ਼ਬਦ ਹੈ ਇੱਕ, ਬਰਫੀ।
ਬਰਫੀ ਸ਼ਬਦ ਨੂੰ ਆਪਾਂ ਕਿਹੜੇ ਨਾਮ 'ਚ ਲਵਾਂਗੇ ਇਹਨਾਂ 'ਚੋਂ? ਬਰਫੀ ਸ਼ਬਦ ਹੈ ਜਿਹੜਾ, ਬਰਫੀ ਇੱਕ ਮਿਠਾਈ ਹੈ, ਹਨਾ, ਆਪਾਂ ਨੂੰ ਵੀ ਪਤਾ। ਤਾਂ ਉਹ ਕਿਹੜਾ ਨਾਮ ਹੋਊਗਾ ਬਰਫੀ? ਬਰਫੀ ਹੋਊਗਾ ਹਮੇਸ਼ਾ ਵਸਤੂਵਾਚਕ, ਕਿਉਂਕਿ ਇਹਨੂੰ ਆਪਾਂ ਤੋਲ ਸਕਦੇ ਹਾਂ ਵੀ 2 ਕਿਲੋ ਬਰਫੀ ਦੇ ਦੇ। ਪਰ ਅਸਲ ਗੱਲ ਕੀ ਹੈ ਭਾਵਵਾਚਕ ਦੀ? ਜਦੋਂ ਬਰਫੀ ਕਿਲੋ ਲੈ ਤਾਂ ਗਏ, ਆਪਾਂ ਕਹੇ ਮਿਲਕ ਕੇਕ ਦੇ ਦੇ, ਮਿਲਕ ਕੇਕ ਲੈ ਕੇ ਤਾਂ ਵਾਗੇ, ਜਦੋਂ ਉਹ ਲਿਫਾਫੇ 'ਚ ਪਾ ਕੇ ਤੇ ਪਹਿਲੀ ਵਾਰੀ ਤੋੜ ਕੇ ਮੂੰਹ 'ਚ ਪਾਉਂਦੇ ਆ, ਜਦੋਂ ਆਪਾਂ ਕਹਿੰਦੇ ਆ ਹਾਂ ਬੜੀ ਮਿੱਠੀ ਸੀ, ਇਹਦਾ ਬੜੀ ਸਵਾਦ ਸੀ, ਜਿਹੜਾ ਉਹ ਸਵਾਦ ਸ਼ਬਦ ਹੈ, ਜਿਹੜਾ ਉਹ ਸਵਾਦ ਹੈ, ਮਿੱਠਾ ਹੈ, ਉਹ ਆਪਾਂ ਨੇ ਕਦੇ ਦੇਖਿਆ ਨਹੀਂ ਹੈਗਾ, ਨਾ ਛੂਹਿਆ ਹੈਗਾ। ਬਥੇਰੇ ਕਹਿਣਗੇ ਛੂਹੀ ਤਾਂ ਹੈਗੀ ਆ ਜੀ ਬਰਫੀ। ਆਪਾਂ ਨੇ ਬਰਫੀ ਛੂਹੀ ਹੈ, ਉਹ ਮਿੱਠਾ ਥੋੜੀ ਛੂਹਿਆ ਹੈ। ਆਪਾਂ ਨੇ ਦੇਖੀ ਹੈ ਜੇ ਬਰਫੀ ਦੇਖੀ ਹੈ, ਉਹ ਮਿੱਠਾ ਨਹੀਂ ਦੇਖਿਆ, ਉਹਦਾ ਸਵਾਦ ਨਹੀਂ ਦੇਖਿਆ, ਉਹ ਸਿਰਫ ਮਹਿਸੂਸ ਕੀਤਾ ਜਦੋਂ ਸਾਡੇ ਅੰਦਰ ਗਿਆ। ਆ ਜਿਹੜੀ ਆਪਣੀ ਜ਼ਬਾਨ ਲੱਗੀ ਹੁੰਦੀ ਹੈ, ਹਨਾ, ਜੀਭ ਹੁੰਦੀ ਹੈ, ਇਹ ਬਸ ਮਹਿਸੂਸ ਕਰਾਉਂਦੀ ਹੈ ਸਾਨੂੰ ਵੀ ਇਹ ਮਿੱਠਾ, ਇਹ ਕੌੜਾ, ਇਹ ਜ਼ਹਿਰ ਹੈ, ਠੀਕ ਹੈ। ਬਾਕੀ ਜਿਹੜੀ ਆਪਣੀ ਜੀਭ ਹੁੰਦੀ ਹੈ, ਜ਼ਬਾਨ ਹੁੰਦੀ ਹੈ, ਉਹਤੇ ਵਿਸ਼ਵਾਸ ਘੱਟ ਕਰਨਾ ਚਾਹੀਦਾ ਹੈ। ਇਹ ਬੜੀ ਉਹ ਹੈ, ਇਹ ਦੰਦਾਂ ਨਾਲ ਬਥੇਰੇ ਕੰਪੀਟੀਸ਼ਨ ਕਰਦੀ ਹੈ, ਹਨਾ। ਇੱਕ ਵਾਰੀ ਦੰਦ ਤੇ ਜੀਭ ਦੇ ਆਪਸ 'ਚ ਗੱਲ ਹੋ ਗਈ, ਦੰਦ ਕਹਿੰਦੇ ਅਸੀਂ ਤਕੜੇ ਹਾਂ, ਜੀਭ ਕਹਿੰਦੀ ਅਸੀਂ ਤਕੜੇ ਹਾਂ। ਇਹਨਾਂ ਦੀ ਦੋਵਾਂ ਦੀ ਹੋ ਗਈ ਆਪਸ 'ਚ ਬਹਿਸ। ਦੰਦ ਕਹਿਣ ਅਸੀਂ ਤਕੜੇ ਹਾਂ, ਦੇਖੋ ਸਾਡੇ 'ਚ ਕਿੰਨੀ ਜਾਨ ਹੈ, ਅਸੀਂ ਅਖਰੋਟ ਖਾ ਲੈਂਦੇ ਹਾਂ, ਅਮਰੂਦ ਖਾ ਲੈਂਦੇ ਹਾਂ, ਗੰਨਾ ਖਾ ਜਾਂਦੇ ਹਾਂ, ਕਿੰਨਾ ਹਾਰਡ ਹੁੰਦਾ, ਤੂੰ ਕੀ ਕਰਦੀ ਹੈ? ਜੀਭ ਕਹਿੰਦੀ ਛੋਟੇ ਵੀਰ ਚੁੱਪ ਬੈਠ, ਮੈਂ ਤੇਰੇ ਨਾਲੋਂ ਬਹੁਤ ਤਕੜੀ ਹਾਂ। ਕਹਿੰਦੀ ਨਾ ਨਾ, ਤੈਨੂੰ ਕੁਛ ਨਹੀਂ ਪਤਾ, ਤੈਨੂੰ ਸਵਾਦ ਦਾ ਪਤਾ ਹੈ ਜਾਂ ਤੈਨੂੰ ਫਿਰ ਕੌੜਾਪਣ ਦਾ ਪਤਾ ਹੈ। ਜੀਭ ਕਹਿੰਦੀ ਨਹੀਂ ਨਹੀਂ ਛੋਟੇ ਭਾਈ, ਤੇਰੇ ਮਨ 'ਚ ਕੋਈ ਗਲਤ ਫਹਿਮੀ ਹੋਈ ਹੈ, ਮੈਂ ਤੇਰੇ ਨਾਲੋਂ ਬਹੁਤ ਤਕੜੀ ਹਾਂ। ਉਹ ਕਹਿੰਦੀ ਅੱਛਾ, ਕੀ ਤਕੜੀ ਹੈ ਤੂੰ ਮੇਰੇ ਨਾਲੋਂ ਦੱਸ? ਕਹਿ ਮੇਰੇ 'ਚ ਹੱਡੀ ਨਹੀਂ ਹੈਗੀ, ਜੇ ਮੈਂ ਚਾਹਾਂ ਬਥੇਰੀਆਂ ਹੱਡੀਆਂ ਤੜਵਾ ਦੂੰਗੀ, ਮੈਂ ਇੱਕ ਸ਼ਬਦ ਬੋਲਣਾ, ਕੋਈ ਨਾ ਕੋਈ ਤੇਰੇ 32 ਦੇ 32 ਦੰਦ ਬਾਹਰ ਕੱਢ ਦੂਗਾ। ਤੂੰ ਕਹਿੰਦੀ ਹੈ ਵੀ ਮੈਂ ਹਾਂ ਅਖਰੋਟ ਭੰਨ ਦਿੰਦਾ, ਕੋਈ ਤੈਨੂੰ ਇਹ ਭੰਨ ਜੂਗਾ ਜੇ ਮੈਂ ਇੱਕ ਬੋਲਿਆ ਤਾਂ। ਕਿਹਾ ਵੀ ਆਪਣੀ ਜ਼ੁਬਾਨ ਤੇ ਆਪਾਂ ਨੇ ਹਮੇਸ਼ਾ ਕੰਟਰੋਲ ਕਰਨਾ ਹੈ। ਇਹਦਾ ਕੰਮ ਹੈ ਬਸ ਸਾਨੂੰ ਮਿੱਠਾ, ਕੌੜਾ, ਜ਼ਹਿਰ ਦੱਸਣ ਦੇ ਲਈ। ਜੇ ਕਿਤੇ ਇਹਦੀ ਵਰਤੋਂ ਲਾਗੇ ਕਰਨਾ, ਇਹਨੇ ਆਪਣਾ ਨੁਕਸਾਨ ਹੀ ਕਰਾ ਦੇਣਾ, ਕਿਉਂਕਿ ਇਹ ਬੋਲਦੀ ਮਿੱਠਾ ਘੱਟ ਹੈ, ਖਾਂਦੀ ਜ਼ਿਆਦਾ ਹੈ। ਤਾਂ ਆਪਾਂ ਨੇ ਇਹ ਤੋਂ ਕੰਟਰੋਲ ਹੀ ਰੱਖਣਾ ਹੈ। ਤਾਂ ਹੁਣ ਆਪਣਾ ਟੌਪਿਕ ਸੀ ਜਿਹੜਾ ਭਾਵਵਾਚਕ, ਵੀ ਜਿਹਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ। ਆਪਾਂ ਨੂੰ ਪਤਾ ਨਹੀਂ ਪਿਆਰ ਸ਼ਬਦ ਹੈ, ਨਫ਼ਰਤ ਸ਼ਬਦ ਹੈ, ਗੁੱਸਾ ਸ਼ਬਦ ਹੈ, ਇਹ ਸਾਰੇ ਕੀ ਨੇ? ਆ ਭਾਵਵਾਚਕ ਦੇ ਪਹਿਚਾਣ ਨੇ। ਨਾ ਤਾਂ ਆਪਾਂ ਨੇ ਕਦੇ ਕਿਸੇ ਨੂੰ ਗੁੱਸਾ ਦੇਖਿਆ, ਦੇਖਿਆ ਕੌਣ ਹੈ? ਉਸ ਬੰਦੇ ਦੀ ਸ਼ਕਲ ਦੇਖੀ ਹੈ, ਉਸ ਦੀ ਸੂਰਤ ਦੇਖੀ ਹੈ, ਪਰ ਉਹ ਗੁੱਸਾ ਆਪਾਂ ਨੇ ਮਹਿਸੂਸ ਕੀਤਾ ਵੀ ਉਹਦੇ ਚਿਹਰੇ ਦੇ ਰਿਐਕਸ਼ਨ ਤੋਂ, ਜਿਹੜਾ ਉਹਦਾ ਚਿਹਰਾ ਦੇਖਿਆ ਉਹ ਤੋਂ ਦੇਖਿਆ ਵੀ ਇਹ ਗੁੱਸੇ 'ਚ ਹੈ, ਪਿਆਰ 'ਚ ਹੈ। ਤਾਂ ਜਿਹੜੇ ਉਹ ਰਿਐਕਸ਼ਨ ਨੇ ਉਹ ਮਹਿਸੂਸ ਕੀਤੇ ਨੇ ਆਪਾਂ ਨੇ, ਨਹੀਂ ਅਦਰਵਾਈਜ਼ ਉਹਦਾ ਚਿਹਰਾ ਜਿਹੜਾ ਆਪਾਂ ਨੇ ਉਹ ਦੇਖਿਆ। ਤਾਂ ਹੁਣ ਜਿਵੇਂ ਪਿਆਰ, ਨਫ਼ਰਤ, ਮਿੱਠਾ, ਕੋੜਾ। ਜਿਹੜੇ ਇਹ ਸ਼ਬਦ ਆ ਗਏ, ਉਹ ਭਾਵਵਾਚਕ ਆ ਗਏ। ਇਹਨਾਂ ਨੂੰ ਸਿਰਫ ਅਸੀਂ ਕਰ ਸਕਦੇ ਹਾਂ ਤਾਂ ਕੀ ਕਰ ਸਕਦੇ ਹਾਂ? ਮਹਿਸੂਸ ਕਰ ਸਕਦੇ ਹਾਂ। ਤਾਂ ਉਹ ਹੈ ਆਪਣੇ ਕੋਲ ਭਾਵਵਾਚਕ ਨਾਮ। ਤਾਂ ਹੁਣ ਪੇਪਰ ਵਾਲਾ ਕੁਝ ਵੀ ਪੁੱਛ ਲੇ, ਆਪਾਂ ਨੇ ਉਸ 'ਚ ਉਲਝਣਾ ਨਹੀਂ ਹੈਗਾ। ਪੇਪਰ ਵਾਲਾ ਆਪਾਂ ਨੂੰ ਪੁੱਛ ਲੇ ਨਾਮ ਕੀ ਹੈ, ਨਾਮ ਤੋਂ ਕੀ ਭਾਵ ਹੈ, ਤਾਂ ਉਹਨਾਂ ਨੇ ਆਪਸ਼ਨ 'ਚ ਦਿੱਤਾ ਹੋਊਗਾ ਵੀ ਕਿਸੇ ਵਸਤੂ, ਸਥਾਨ, ਵਿਅਕਤੀ ਆਦਿ ਦੇ ਨਾਮ ਲਈ ਵਰਤੇ ਗਏ ਸ਼ਬਦਾਂ ਨੂੰ ਆਪਾਂ ਨਾਮ ਕਿਹਾ ਜਾਂਦਾ ਹੈ। ਪ੍ਰਸ਼ਨ ਦੂਜਾ ਪੁੱਛ ਲੇ ਜੇ ਉਹ ਵੀ ਹਾਂ, ਨਾਮ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਨਾਮ ਦੇਖੋ, ਪ੍ਰਸ਼ਨ ਇੱਕੇ ਹੋਊਗਾ, ਉਹਦੇ ਰਿਐਕਸ਼ਨ ਨੇ ਜਿਹੜੇ ਉਹ ਚੇਂਜ ਹੋਣਗੇ। ਨਾਮ ਦੀਆਂ ਕਿਸਮਾਂ ਦੱਸੋ ਕਿੰਨੀਆਂ ਹੁੰਦੀਆਂ ਨੇ, ਨਾਮ ਕਿੰਨੇ ਪ੍ਰਕਾਰ ਦਾ ਹੋ ਸਕਦਾ ਹੈ, ਨਾਮ ਦੇ ਕਿੰਨੇ ਰੂਪ ਨੇ। ਰੂਪ ਵੀ ਉਹੀ ਹੈ, ਕਿਸਮਾਂ ਵੀ ਉਹੀ ਹੈ, ਪ੍ਰਕਾਰ ਵੀ ਉਹੀ ਹੈ। ਜਿਵੇਂ ਕੱਲ ਪੜਿਆ ਸੀ ਸਮਾਨ ਅਰਥਕ, ਠੀਕ ਹੈ ਨਾ, ਉਵੇਂ ਵੀ ਨਾਂਵ ਪੰਜ ਪ੍ਰਕਾਰ ਦਾ ਜੀ, ਨਾਂਵ ਦੀਆਂ ਪੰਜ ਕਿਸਮਾਂ ਨੇ, ਨਾਂਵ ਦੇ ਪੰਜ ਰੂਪ ਨੇ। ਤਾਂ ਹਮੇਸ਼ਾ ਯਾਦ ਰੱਖਣਾ, ਜੇ ਕਿਸੇ 'ਚ ਥੋੜਾ ਮੋਟਾ ਹਨਾ ਉਲਝਣਦਾਰੀ ਹੈ, ਤਾਂ ਜਦੋਂ ਵੀ ਨਾਂਵ ਦੀ ਗੱਲ ਆਈ ਤਾਂ ਆਪਣਾ ਹੱਥ ਆਪਣੇ ਸਾਹਮਣੇ ਕਰ ਲੈਣਾ ਵੀ ਹੱਥ ਤੇ ਚਾਰ ਉਂਗਲਾਂ ਤੇ ਪੰਜਵਾਂ ਅੰਗੂਠਾ ਹੈ। ਪੰਜ ਨੇ ਆਪਣੇ ਹੱਥ ਦੀਆਂ ਚਾਰ ਉਂਗਲਾਂ ਤੇ ਪੰਜਵਾਂ ਅੰਗੂਠਾ ਹੈ, ਤਾਂ ਸਮਝੋ ਜਦੋਂ ਹਨਾ ਹੱਥ ਖੜਿਆ ਕਰਤਾ, ਸਮਝੋ ਨਾਂਵ ਹੈ। ਇਹਦੇ ਪੰਜ ਕਿਸਮਾਂ ਨੇ, ਉਹ ਨਾਂਵ ਹੈ। ਨਾਂਵ ਦੀਆਂ ਪੰਜ ਕਿਸਮਾਂ ਨੇ, ਆਪਾਂ ਨੂੰ ਪਤਾ ਲੱਗ ਗਿਆ। ਜਿਹੜਾ ਕਿਸੇ ਆਮ ਵਿਅਕਤੀ ਲਈ ਵਰਤਿਆ ਜਾਊਗਾ, ਉਸ ਨੂੰ ਆਮ ਨਾਮ ਕਿਹਾ ਜਾਊਗਾ। ਜਿਹੜਾ ਕਿਸੇ ਖਾਸ ਵਿਅਕਤੀ ਲਈ ਵਰਤਿਆ ਜਾਊਗਾ, ਉਹ ਖਾਸ ਹੋਊਗਾ। ਉਹ ਨਾਮਾਂ ਤੋਂ ਆਪਾਂ ਚੈੱਕ ਕਰ ਲਾਂਗੇ ਵੀ ਉਹ ਆਮ ਨਾਮ ਹੈ ਜਾਂ ਕਿਸੇ ਖਾਸ ਵਿਅਕਤੀ ਦਾ ਨਾਮ ਲਿੱਤਾ ਗਿਆ, ਜਾਂ ਫਿਰ ਕੋਈ ਸਮਾਨ ਹੈ ਜਿਹੜਾ ਤੋਲਣ ਮਿਣਨ ਵਾਲੀ ਗੱਲ ਕਰੀ ਗਈ ਹੈ ਵੀ ਆਹ ਕਿਲੋਆਂ ਦੇ ਹਿਸਾਬ ਨਾਲ ਜਾਂ ਫਿਰ ਲੀਟਰਾਂ ਦੇ ਹਿਸਾਬ ਨਾਲ ਤੋਲਣ ਮਿਣਨ ਵਾਲੀ ਗੱਲ ਹੈ, ਤਾਂ ਉਸ ਨੂੰ ਆਪਾਂ ਕਵਾਂਗੇ ਕਿ ਇਹ ਵਸਤੂਵਾਚਕ ਨਾਮ ਹੈ। ਉਹ ਤੋਂ ਬਾਅਦ ਇੱਕ ਵਿਅਕਤੀ ਤੋਂ ਵੱਧ ਜਿੱਥੇ ਭੀੜ ਵਾਲੀ ਜਗ੍ਹਾ ਹੋਊਗੀ, ਉਸ ਨੂੰ ਆਪਾਂ ਇਕੱਠਵਾਚਕ ਨਾਮ ਦਾ ਨਾਮ ਹੈ ਜਿਹੜਾ ਉਹ ਦੇ ਸਕਦੇ ਹਾਂ, ਕਿਉਂਕਿ ਆਪਾਂ ਪਤਾ ਵੀ ਇੱਕ ਤੋਂ ਜ਼ਿਆਦਾ ਨੇ ਜਿਹੜੇ ਉਹ, ਉਸ ਨੂੰ ਇਕੱਠਵਾਚਕ ਕਿਹਾ ਜਾਂਦਾ ਹੈ। ਤੇ ਲਾਸਟ ਆਪਾਂ ਨੇ ਹੁਣੇ ਦੱਸ ਕੇ ਹਟਿਆ ਤੁਹਾਨੂੰ ਭਾਵਵਾਚਕ ਨਾਮ, ਜਿਹੜੇ ਸ਼ਬਦਾਂ ਤੋਂ ਆਪਾਂ ਨੂੰ ਕਿਸੇ ਗੱਲ ਦਾ, ਕਿਸੇ ਚੀਜ਼ ਦਾ ਮਹਿਸੂਸ ਹੋਣ ਦਾ ਪਤਾ ਲੱਗੂਗਾ ਵੀ ਹਾਂ, ਆਪਾਂ ਨੂੰ ਮਹਿਸੂਸ, ਆਪਾਂ ਨੇ ਸੁਣਿਆ ਬਥੇਰਾ ਵੀ ਹਾਂ ਮਿੱਠਾ ਹੈ, ਉਹ ਮਹਿਸੂਸ ਕੀਤਾ, ਦੇਖਿਆ ਨਹੀਂ ਹੈਗਾ ਆਪਾਂ ਨੇ, ਤਾਂ ਜਿਨ੍ਹਾਂ ਨੂੰ ਆਪਾਂ ਮਹਿਸੂਸ ਕਰ ਸਕੀਏ ਉਹ ਹੋਣਗੇ ਭਾਵਵਾਚਕ ਨਾਮ। ਇਹ ਸੀ ਆਪਣੀ ਅੱਜ ਦੀਆਂ ਨਾਮ ਦੀਆਂ ਕਿਸਮਾਂ ਤੇ ਨਾਂਵ। ਤਾਂ ਇਹ ਆਪਣਾ ਟੌਪਿਕ ਅੱਜ ਦਾ ਕਲੀਅਰ ਹੈ। ਆਪਣਾ ਨੈਕਸਟ ਟੌਪਿਕ ਹੋਊਗਾ ਜਿਹੜਾ ਨਾਂਵ ਦੇ ਨਾਲ ਹੀ ਇਹਦਾ ਰਲਦਾ ਮਿਲਦਾ, ਇਹਦਾ ਭਰਾ ਕਹਿ ਸਕਦੇ ਹਾਂ ਆਪਾਂ, ਪੜਨਾਂਵ। ਨਾਂਵ ਦੇ ਚਾਰ ਅੱਖਰ ਨੇ, ਪੜਨਾਂਵ ਦੇ ਦੋ ਲਾ ਲਓ ਭਾਵੇਂ ਇਹਦੇ ਦੋ ਲਾ ਕੇ ਉਹਦੇ ਚਾਰ ਲਾ ਲਓ, ਪਰ ਕੀ ਹੈ ਇਹਨਾਂ 'ਚ 19 21 ਦਾ ਫਰਕ ਹੋਊਗਾ। ਨਾਂਵ ਦੀ ਥਾਂ ਪੜਨਾਂਵ ਆ ਸਕਦਾ, ਪਰ ਪੜਨਾਂਵ ਦੀ ਥਾਂ ਤੇ ਨਾਂਵ ਨਹੀਂ ਆ ਸਕਦਾ। ਤਾਂ ਫਿਰ ਪਹਿਲਾ ਟੌਪਿਕ ਆਪਣਾ ਨਾਂਵ ਸੀ। ਇਹ ਤੋਂ ਅੱਗੇ ਜਦੋਂ ਅੱਗੇ ਵਧਾਂਗੇ, ਕੱਲ੍ਹ ਨੂੰ ਨਵੇਂ ਟੌਪਿਕ ਲੈ ਕੇ ਆਵਾਂਗੇ ਆਪਾਂ ਪੜਨਾਂਵ, ਉਸ 'ਚ ਜਾਣਾਂਗੇ ਵੀ ਪੜਨਾਂਵ ਕੀ ਹੁੰਦਾ ਹੈ, ਕਿੰਨੀਆਂ ਕਿਸਮਾਂ ਹੁੰਦੀਆਂ ਨੇ, ਕਿੱਥੇ ਉਹਦੀ ਵਰਤੋਂ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਇੱਕ ਵਾਰੀ ਫੇਰ ਤੁਸੀਂ ਜਿਹੜਾ ਆਪਣਾ ਅੱਜ ਦਾ ਟੌਪਿਕ ਹੈ ਉਹ ਕਲੀਅਰ ਕਰਨਾ ਹੈ। ਜਿਨ੍ਹਾਂ ਨੂੰ ਨਹੀਂ ਸਮਝ ਆਈ ਤਾਂ ਉਹ ਕਮੈਂਟ 'ਤੇ ਲਿਖ ਸਕਦੇ ਨੇ, ਪੁੱਛ ਸਕਦੇ ਨੇ। ਤਾਂ ਇੱਕ ਵਾਰੀ ਤੁਸੀਂ ਆਪਣੀ ਨੋਟਬੁੱਕ ਤੇ ਨੋਟਿਸ ਬਣਾਏ ਨੇ, ਉਹਨਾਂ ਤੇ ਜ਼ਰੂਰ ਧਿਆਨ ਹੈ ਜਿਹੜਾ ਉਹ ਮਾਰ ਲਿਆ ਕਰੋ, ਕਿਉਂਕਿ ਪੜ੍ਹਾਈ ਹੈ ਉਹ ਸਮਾਂ ਮੰਗਦੀ ਹੈ, ਸਮਾਂ ਮੰਗਦੀ ਹੈ। ਜੇ ਸਮਾਂ ਦੇਵਾਂਗੇ ਕੱਲ੍ਹ ਨੂੰ, ਫਿਰ ਸਮਾਂ ਆਪਣੇ ਵਾਸਤੇ ਚੰਗਾ ਸਮਾਂ ਲੈ ਕੇ ਜਿਹੜਾ ਉਹ ਆਊਗਾ। ਤਾਂ ਅੱਜ ਦੀ ਆਪਣੀ ਕਲਾਸ ਜਿਹੜੀ ਉਹ ਇੰਨੀ ਸੀ। ਧੰਨਵਾਦ ਜੀ।